ਆਪਣੇ ਪਿੰਡ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਬਾਈ, ਐਨ ਆਰ I ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ।
ਜੀ।
ਤੇ ਮੰਨ ਕੇ ਚਲੋ ਛੇ ਸੱਤ ਮਹੀਨਿਆਂ ਦੇ ਵਿੱਚ ਹੀ ਮਸਜਿਦ ਕੰਪਲੀਟ ਖੜੀ ਹੋ ਗਈ।
ਠੀਕ ਹੈ। ਵੀ ਭਾਈਚਾਰਕ ਸਾਂਝ ਕੀ ਹੁੰਦੀ ਹੈ। ਕਈ ਐਵੇਂ ਭੜਕਾਊ ਹੁੰਦੇ ਆ, ਹਿੰਦੂ ਮੁਸਲਮਾਨ ਇੱਦਾਂ ਉੱਦਾਂ, ਸਿੱਖ ਇੱਦਾਂ, ਪਰ ਸਾਡੇ ਪਿੰਡ ਨੇ ਮਿਸਾਲ ਕਾਇਮ ਕੀਤੀ ਆ ਵੀ ਇੱਥੇ ਸਿੱਖ, ਹਿੰਦੂ, ਮੁਸਲਮਾਨ ਸਾਰੇ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਰਹਿੰਦੇ ਆ ਤੇ ਹਰ ਇੱਕ ਧਰਮ ਦਾ ਪਿਆਰ ਤੇ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਆਪਣੇ ਪਿੰਡ ਪਹੁੰਚੇ ਆ ਵੀ ਮਸਜਿਦ ਦੇ ਵਿੱਚ, ਜਿਹੜੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਇੱਥੇ ਮਸਜਿਦ ਮੌਜੂਦ ਸੀ ਤੇ ਪਿਛਲੇ ਸਮੇਂ ਤੋਂ ਕੋਈ ਸਮੇਂ ਤੋਂ ਇੱਥੇ ਨਵੀਂ ਮਸਜਿਦ ਬਣ ਚੁੱਕੀ ਹੈ। ਤੇ ਆਪਣੇ ਪਿੰਡ ਭਲੂਰ 'ਚ ਬੜਾ ਭਾਈਚਾਰਕ ਸਾਂਝ ਆ, ਹਿੰਦੂ, ਸਿੱਖ, ਮੁਸਲਮਾਨ ਸਾਰੇ ਰਲ ਕੇ ਰਹਿੰਦੇ ਨੇ। ਤੇ ਅੱਜ ਤੁਹਾਨੂੰ ਮਸਜਿਦ ਸਾਰੀ ਦਿਖਾਵਾਂਗੇ ਵੀ ਪਿੰਡ ਭਲੂਰ ਦੀ। ਤੇ ਵੀਡੀਓ ਨੂੰ ਪਹਿਲਾਂ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ, ਤੇ ਇਦਾਂ ਦੀਆਂ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹੂੰਗਾ। ਧਾਰਮਿਕ ਵੀਡੀਓ ਆਪਾਂ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਤੁਹਾਨੂੰ ਸਾਰੀ ਮਸਜਿਦ ਦਿਖਾਵਾਂਗੇ ਤੇ ਨਾਲ ਹੀ ਡੇਢ ਵਜੇ ਨਮਾਜ਼ ਸ਼ੁਰੂ ਹੁੰਦੀ ਹੈ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਕੀ ਆਪਾਂ ਨੂੰ ਕੁਛ ਸਾਰੀ ਇਹਦੇ ਬਾਰੇ ਤੁਹਾਨੂੰ ਹਿਸਟਰੀ ਅੱਜ ਜ਼ਰੂਰ ਦੱਸਾਂਗੇ, ਵੀਡੀਓ ਦੇ ਨਾਲ ਬਣੇ ਜ਼ਰੂਰ ਰਿਹਾ ਜੋ। ਤੇ ਟਾਈਮ ਇੱਕ ਵੱਜ ਕੇ ਪੰਜ ਮਿੰਟ ਹੋ ਗਏ ਨੇ ਤੇ ਡੇਢ ਵਜੇ ਨਮਾਜ਼ ਸ਼ੁਰੂ ਹੁੰਦੀ ਹੈ ਇਸ ਜਗ੍ਹਾ ਤੇ। ਤੇ ਬਾਕੀ ਅਨਵਰ ਵੀਰ ਹੁਣੀ ਆਉਂਦੇ ਆ ਤੇ ਫਿਰ ਤੁਹਾਡੀ ਕਰਵਾਉਂਦੇ ਆ ਉਹਨਾਂ ਵੀਰਾਂ ਨਾਲ ਵੀ ਗੱਲਬਾਤ। ਮਸਜਿਦ ਦੀ ਇੱਕ ਸਾਈਡ ਕੋਨੇ ਤੇ ਖੂਹੀ ਵੀ ਮੌਜੂਦ ਆ, ਜਿਹੜੀ ਕਿ ਬਹੁਤ ਪੁਰਾਣੀ ਖੂਹੀ ਹੈ ਇਹ ਤੇ ਕਾਫੀ ਪੁਰਾਣੀ ਆ। ਉੱਪਰ ਜਾਲ ਲੱਗਿਆ ਹੋਇਆ ਤੇ ਕਾਫੀ ਜ਼ਿਆਦਾ ਡੂੰਘੀ ਆ। ਹੁਣ ਪਾਣੀ ਤਾਂ ਥੱਲੇ ਗਏ ਚਲੇ, ਪਰ ਖੂਹੀ ਅੱਜ ਵੀ ਇਹ ਮੌਜੂਦ ਆ। ਪਹਿਲਾਂ ਇਹ ਗਲੀ 'ਚ ਬਾਹਰ ਹੁੰਦੀ ਸੀ, ਹੁਣ ਸਾਰਾ ਵਲਗਣ ਕਰਕੇ ਤੇ ਇਹਦੀ ਸੇਵਾ ਚੱਲਦੀ ਸੀ ਪਿਛਲੇ ਸਾਲ, ਤੇ ਹੁਣ ਬਹੁਤ ਸੋਹਣੀ ਇਹਨੂੰ ਬਣਾ ਦਿੱਤਾ ਗਿਆ। ਤੇ ਇਹ ਕਾਫੀ ਇੱਥੇ ਜਿਹੜੇ ਘਰਾਂ ਦਾ ਨਾਲ ਇੱਥੇ ਘਰ ਲੱਗਦੇ ਆ, ਉਹਨਾਂ ਨੇ ਜਗ੍ਹਾ ਇਹ ਸੀ ਤੇ ਸਾਰੀ ਜਗ੍ਹਾ ਉਹਨਾਂ ਨੇ ਆਪ ਹੀ ਛੱਡਤੀ ਹੈ ਮਸਜਿਦ ਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲ੍ਹੀ ਜਗ੍ਹਾ ਤੇ ਇਹ ਮਸਜਿਦ ਬਣੀ ਹੋਈ ਆ। ਤੇ ਕਾਫੀ ਇਹ ਚਰਚਾ 'ਚ ਸੀਗੀ ਮਸਜਿਦ, ਜਿਸ ਵੇਲੇ ਇਹਦੀ ਨੀਂਹ ਰੱਖੀ ਗਈ ਸੀ ਉਸ ਸਮੇਂ ਕਾਫੀ ਚੈਨਲਾਂ ਤੇ ਇਹ ਵੀਡੀਓ, ਇੱਥੋਂ ਦੀਆਂ ਫੋਟੋ ਕਾਫੀ ਵਾਇਰਲ ਹੋਈਆਂ ਸੀ। ਵਾਇਰਲ ਹੋਣ ਦਾ ਕਾਰਨ ਇਹ ਸੀ ਕਿ ਉਸ ਸਮੇਂ ਜਦੋਂ ਨੀਂਹ ਪੱਥਰ ਧਰਨਾ ਸੀ ਤੇ ਬਹੁਤ ਜ਼ਿਆਦਾ ਬਾਰਿਸ਼ ਹੋਈ ਤੇ ਫਿਰ ਪਿੰਡ ਦੇ ਪਤਵੰਤੇ ਸੱਜਣਾ ਨੇ ਕਿਹਾ ਵੀ ਗੁਰੂ ਘਰੇ ਪ੍ਰੋਗਰਾਮ ਰੱਖੋ। ਗੁਰੂ ਘਰੇ ਪ੍ਰੋਗਰਾਮ ਰੱਖਣ ਨਾਲ ਫੋਟੋ ਤੇ ਵੀਡੀਓ ਵਾਇਰਲ ਹੋ ਗਈਆਂ। ਵਾਇਰਲ ਹੋਣ ਦੇ ਨਾਲ ਮਸਜਿਦ ਬਹੁਤ ਜਲਦੀ ਤਿਆਰ ਹੋਈ। ਨੀਂਹ ਪੱਥਰ ਰੱਖਣ ਤੋਂ ਬਾਅਦ ਇਹਦੀ ਉਸਾਰੀ ਵੀ ਜਲਦੀ ਕੀਤੀ ਗਈ ਤੇ ਬਹੁਤ ਸੋਹਣੀ ਇਹਨੂੰ ਲੁੱਕ ਦਿੱਤੀ ਗਈ ਹੈ। ਤੇ ਬਹੁਤ ਵਧੀਆ ਭਾਈਚਾਰਕ ਸਾਂਝ ਆ ਵੀ ਆਪਣੇ ਪਿੰਡ ਦੇ ਵਿੱਚ। ਤੇ ਆਪਣੇ ਪਿੰਡ ਦੇ ਵਿੱਚ ਇੱਕ ਮੰਦਿਰ ਵੀ ਹੈ, ਇੱਕ ਮਸਜਿਦ ਆ ਤੇ ਸਿੱਖ ਧਰਮ ਦੇ ਆਪਣੇ ਗੁਰੂ ਘਰ ਵੀ ਹੈਗੇ ਆ। ਤੇ ਬਾਕੀ ਬੜਾ ਵਧੀਆ ਲੱਗਦਾ ਮੈਨੂੰ। ਕਾਫੀ ਦਿਨਾਂ 'ਚੋਂ ਮੇਰੇ ਜ਼ਿਹਨ 'ਚ ਸੀਗੀ ਵੀ ਆਪਾਂ ਜਾ ਕੇ ਮਸਜਿਦ ਦੀ, ਮਸਜਿਦ ਦੀ ਇੱਕ ਵੀਡੀਓ ਜ਼ਰੂਰ ਸ਼ੇਅਰ ਕਰੀਏ, ਤੇ ਤਾਂ ਕਿ ਹਰ ਇੱਕ ਪਿੰਡਾਂ 'ਚ ਆਪਣੇ ਪੰਜਾਬ ਜਾਂ ਆਸੇ-ਪਾਸੇ ਦੂਰ ਪਤਾ ਲੱਗ ਸਕੇ ਵੀ ਭਾਈਚਾਰਕ ਸਾਂਝ ਕੀ ਹੁੰਦੀ ਹੈ। ਕਈ ਐਵੇਂ ਭੜਕਾਊ ਹੁੰਦੇ ਆ, ਹਿੰਦੂ ਮੁਸਲਮਾਨ ਇੱਦਾਂ ਉੱਦਾਂ, ਸਿੱਖ ਇੱਦਾਂ, ਪਰ ਸਾਡੇ ਪਿੰਡ ਨੇ ਮਿਸਾਲ ਕਾਇਮ ਕੀਤੀ ਆ ਵੀ ਇੱਥੇ ਸਿੱਖ, ਹਿੰਦੂ, ਮੁਸਲਮਾਨ ਸਾਰੇ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਰਹਿੰਦੇ ਆ ਤੇ ਹਰ ਇੱਕ ਧਰਮ ਦਾ ਪਿਆਰ ਤੇ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ। ਇਹ ਆ ਜੀ ਬਾਹਰਲੀ ਸਾਈਡ ਤੋਂ ਪੂਰਾ, ਤੇ ਇਹ ਹੈਗਾ ਮੇਨ ਗੇਟ ਮਸਜਿਦ ਦਾ, ਤੇ ਇੱਧਰ ਨਾਲ ਸਾਹਮਣੇ ਫਿਰਨੀ ਲੱਗ ਜਾਂਦੀ ਆ ਆਪਣੇ। ਤੇ ਆ ਬਹੁਤ ਵਧੀਆ ਰਿਹਾਇਸ਼ ਵੀ ਇੱਥੇ ਬਣੀ ਹੋਈ ਆ ਤੇ ਕਾਫੀ ਸੋਹਣੀ ਲੱਗ ਰਹੀ ਆ, ਤੁਸੀਂ ਦੇਖ ਸਕਦੇ ਹੋ। ਪੂਰਾ ਪੱਕੀ ਜਗ੍ਹਾ ਬਣਾਈ ਹੋਈ ਆ। ਤੇ ਜਦੋਂ ਡੇਢ ਵਜੇ ਨਮਾਜ਼ ਪੜ੍ਹਦੇ ਆ ਤੇ ਜਦੋਂ ਆ ਸਪੀਕਰ ਪਿੰਡ ਦੇ ਵਿੱਚ ਚੱਲਦਾ ਤੇ ਬੜਾ ਸਕੂਨ ਮਿਲਦਾ। ਤੇ ਅੱਜ ਮੈਂ ਖੁਦ ਦੇਖਣ ਆਇਆ ਤੇ ਨਾਲੇ ਤੁਹਾਨੂੰ ਵੀ ਜ਼ਰੂਰ। ਤੇ ਇੱਕ ਗੱਲ ਹੋਰ ਵੀ ਇਹ ਮਸਜਿਦ ਦਾ ਕੁਝ ਕੰਮ ਹਲੇ ਅਧੂਰਾ ਬਾਕੀ ਆ, ਜਿਹੜੇ ਕਿ ਆ ਫਰੰਟ ਤੇ ਤੁਸੀਂ ਇੱਧਰਲੀ ਸਾਈਡ ਆ ਚਾਰ ਇੱਥੇ ਮੀਨਾਰ ਲੱਗਣੇ ਆ ਫਰੰਟ ਤੇ, ਫਿਰ ਇਹ ਮਸਜਿਦ ਦਾ ਕੰਮ ਪੂਰਾ ਕੰਪਲੀਟ ਹੋਣਾ। ਤੇ ਪੱਥਰ ਵੀ ਅੰਦਰ ਵੀ ਰਹਿੰਦਾ ਤੇ ਬਾਹਰ ਵੀ ਰਹਿੰਦਾ। ਜਿਹੜੇ ਵੀ ਵੀਰ ਐਨ ਆਰ ਆਈ ਜਾਂ ਪਿਆਰ ਕਰਨੇ ਵਾਲੇ ਜਾਂ ਸੇਵਾ ਭਾਵਨਾ ਕਰਨ ਵਾਲੇ, ਤੇ ਉਹ ਆਪਣੀ ਵੀਡੀਓ ਦੇ ਨਾਲੇ ਦੇਖ ਕੇ ਤੁਸੀਂ ਸਪੋਰਟ ਜ਼ਰੂਰ ਕਰਨੀ ਆ ਵੀ ਪਿੰਡ ਭਲੂਰ 'ਚ ਇਹ ਜਿਹੜੀ ਮਸਜਿਦ ਆ ਇਹਦਾ ਕੁਝ ਕੰਮ ਅਧੂਰਾ ਤੇ ਤੁਹਾਡੀ ਸਪੋਰਟ ਦੀ ਲੋੜ ਆ, ਤੇ ਤੁਸੀਂ ਵੱਧ ਚੜ੍ਹ ਕੇ ਸੇਵਾ ਕਰਨੀ ਆ। ਤੇ ਜਲਦੀ ਜਲਦੀ ਜਿਹੜੇ ਚਾਰ ਮੀਨਾਰ ਆ ਉਹ ਵੀ ਜਲਦੀ ਜਲਦੀ ਪੂਰੇ ਹੋ ਜਾਣ। ਤੇ ਸੇਵਾ ਦਾ ਕੰਮ ਆ ਬਾਕੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਹਾਲੇ ਪੱਥਰ ਦਾ ਕੰਮ ਰਹਿੰਦਾ ਤੇ ਅੰਦਰਲੀ ਸਾਈਡ ਵੀ ਕੁਝ ਅਜੇ ਕੰਮ ਰਹਿੰਦਾ ਪੱਥਰ ਦਾ, ਤੇ ਮੀਨਾਰ ਵੀ ਜਲਦੀ ਜਲਦੀ ਆਪਣੇ ਲੱਗ ਜਾਣ ਤੇ ਜ਼ਰੂਰ ਇਹ ਸੇਵਾ 'ਚ ਹਿੱਸੇ ਪਾਓ। ਲਓ ਜੀ।
أكبر الله أكبر الله أكبر الله أكبر لا إله إلا الله. أشهد أن لا إله إلا الله. أشهد أن محمدا رسول الله. أشهد أن محمدا رسول الله. حي على الصلاة. حي على الصلاة. حي على الفلاح. حي على الفلاح.
الله أكبر، الله أكبر، لا إله إلا الله.
ਇਹ ਆ ਜੀ ਇੱਥੋਂ ਦੇ ਮੌਲਵੀ ਸਾਹਿਬ। ਤੇ ਮੌਲਵੀ ਸਾਹਿਬ, ਕਿੰਨੀਆਂ ਨਮਾਜ਼ਾਂ ਹੁੰਦੀਆਂ?
पांच नमाजें होंगी है साहब।
ਪੰਜ ਨਮਾਜ਼ੇ?
जी।
ਟਾਈਮਿੰਗ?
नमाज का नाम होता है फजर, ज़ोहर, असर, मगरिब और इशा।
ਜੀ।
इनका टाइम होता है सुबह एक छः बज के पैंतालीस मिनट पे।
ਜੀ।
और फिर दोपहर में होता है एक बज के तीस मिनट पे।
ਜੀ।
और असर का टाइम होता है चार बज के पैंतालीस मिनट का।
ਜੀ।
और मगरिब का होता है छः बज कर चौबीस मिनट का।
ਜੀ।
ईशा का होता है सात बज के पैंतालीस मिनट का।
ਜੀ।
ये टाइम होता है।
ਠੀਕ ਹੈ। ਕਿੰਨੇ ਟਾਈਮ ਤੋਂ ਤੁਸੀਂ ਇੱਥੇ ਹੋ ਮੌਲਵੀ ਸਾਹਿਬ?
मैंने डेढ़ महीना हो गया।
ਡੇਢ ਮਹੀਨਾ ਹੋ ਗਿਆ, ਠੀਕ ਹੈ। ਤੇ ਜਿਹੜਾ ਉਹ ਮੌਲਵੀ ਸਾਹਿਬ ਲਿਖਿਆ ਹੋਇਆ, ਕੀ ਲਿਖਿਆ ਸਾਹਮਣੇ?
वो लिखा है ला इलाहा इल्लल्लाह मुहम्मदुर रसूलुल्लाह सल्लल्लाहु अलैहि वसल्लम।
ਜੀ, ਕੀ ਇਹਦਾ ਮਤਲਬ ਹੁੰਦਾ?
इसका मतलब ये है कि नहीं कोई माबूद सिवाय अल्लाह के।
ਜੀ।
और हज़रत मोहम्मद सल्लल्लाहु अलैहि वसल्लम अल्लाह के बंदे और उसके रसूल हैं।
ਜੀ।
سمع الله لمن حمده.
ਲਓ ਜੀ, ਹੁਣ ਤੁਹਾਨੂੰ ਆਪਾਂ ਡਾਕਟਰ ਅਨਵਰ ਖਾਨ ਤੇ ਸਾਰੇ ਵੀਰਾਂ ਨਾਲ ਕਰਵਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਵੀਰ ਜੀ, ਕਿੱਦਾਂ ਦਾ ਪਿਆਰ ਮਿਲਿਆ ਆਪਣੇ ਪਿੰਡ 'ਚੋਂ ਜਦੋਂ ਆਪਾਂ ਇਹ ਮਸਜਿਦ ਤਿਆਰ ਕਰਾਈ ਆ, ਤੇ ਕਿੰਨੀ ਪੁਰਾਣੀ ਸੀ ਇੱਥੇ ਪਹਿਲਾਂ, ਤੇ ਸਾਰਾ ਤੁਸੀਂ A to Z ਮੈਨੂੰ ਦੱਸੋ।
ਇਹ ਨਾ ਭਾਊ ਆਪਣਾ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਮਸਜਿਦ ਦਾ ਨੀਂਹ ਪੱਥਰ ਰੱਖਿਆ ਸੱਤਵੇਂ ਮਹੀਨੇ 'ਚ,
ਜੀ।
ਤੇ ਉਦੋਂ ਇੱਥੇ ਜਿੱਥੇ ਆਪਾਂ ਜਿਸ ਥਾਂ ਖੜ੍ਹੇ ਹਾਂ ਮਸਜਿਦ, ਇੱਥੇ ਹੀ ਆਪਣਾ ਪ੍ਰੋਗਰਾਮ ਕੀਤਾ ਸੀਗਾ।
ਜੀ।
ਤੇ ਬਾਰਿਸ਼ ਆਉਣ ਦੀ ਵਜ੍ਹਾ ਦੇ ਨਾਲ ਤੇ ਗੁਰਦੁਆਰਾ ਸਾਹਿਬ ਵਿੱਚ ਪ੍ਰੋਗਰਾਮ ਹੋਇਆ।
ਜੀ।
ਤੇ ਸੋਚਿਆ ਵੀ ਨਹੀਂ ਸੀ ਬਾਈ ਕਦੇ ਯਾਰ ਵੀ ਇਸ ਤਰ੍ਹਾਂ ਹੋਊਗਾ।
ਇੱਕ ਭਾਈਚਾਰੇ ਦੇ ਵੀ ਉੱਠ ਕਰੋ।
ਇੰਨਾ ਪਿਆਰ ਮੁਹੱਬਤ ਮਿਲਿਆ ਗੁਰਦੁਆਰਾ ਸਾਹਿਬ ਦਾ, ਜੋ ਅਸੀਂ ਮਤਲਬ ਕਿ ਉੱਥੇ ਪ੍ਰੋਗਰਾਮ ਕੀਤਾ ਮਸਜਿਦ ਦਾ।
ਜੀ।
ਚਾਰ ਪੰਜ ਘਰਾਂ ਦਾ ਤੁਹਾਨੂੰ ਪਤਾ ਵੀ ਕੀ ਕੀ ਕਰ ਸਕਦੇ ਆ, ਮਸਜਿਦ ਨਹੀਂ ਬਣ ਸਕਦੀ।
ਜੀ ਜੀ।
ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਮਸਜਿਦ ਦਾ ਨੀਂਹ ਪੱਥਰ ਰੱਖਿਆ, ਸ਼ਾਹੀ ਇਮਾਮ ਪੰਜਾਬ ਵੀ ਆਏ ਸੀ, ਹੋਰ ਪਤਵੰਤੇ ਬਹੁਤ ਦੂਰੋਂ ਦੂਰੋਂ ਬੁਲਾਏ ਸੀ।
ਜੀ। ਜੀ।
ਆਪਣੇ ਪਿੰਡ ਦਾ ਸਹਿਯੋਗ ਤਾਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਬਾਈ, ਐਨ ਆਰ I ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ।
ਜੀ।
ਤੇ ਮੰਨ ਕੇ ਚਲੋ ਛੇ ਸੱਤ ਮਹੀਨਿਆਂ ਦੇ ਵਿੱਚ ਹੀ ਮਸਜਿਦ ਕੰਪਲੀਟ ਖੜੀ ਹੋ ਗਈ।
ਠੀਕ ਹੈ।
ਇਹ ਮਸਜਿਦ ਦਾ ਪੁਰਾਣਾ ਇਤਿਹਾਸ ਬਾਈ ਆਪਾਂ ਨੂੰ ਤਾਂ ਪਤਾ ਨਹੀਂ, ਸੰਤਾਲੀ ਤੋਂ ਪਹਿਲਾਂ ਦੀ ਮਸਜਿਦ ਦੱਸਦੇ ਹੈਗੇ।
ਜੀ ਜੀ।
ਉੱਨੀ ਸੌ ਸੰਤਾਲੀ ਤੋਂ ਪਝੱਤਰ ਸਾਲ ਬਾਅਦ ਮਸਜਿਦ ਦੀ ਤਾਮੀਰ ਹੋਈ ਆ।
ਨਹੀਂ, ਵਧੀਆ ਸੀ ਤਾਂ ਟੂਟੀਆਂ, ਉਦੋਂ ਟੂਟੀਆਂ ਲੱਗੀਆਂ ਸੀ ਤਾਂ ਆਪਾਂ ਬਣਾਈ ਸੀ, ਉਹ ਖੂਹੀ ਚੱਲਦੀ ਸੀ ਉਦੋਂ।
ਪਝੱਤਰ ਸਾਲਾਂ ਬਾਅਦ ਮਸਜਿਦ ਦੀ ਦੁਬਾਰੇ ਤਾਮੀਰ ਹੋਈ ਹੈਗੀ ਜਿੱਥੇ ਆਪਾਂ ਖੜੇ ਹਾਂ।
ਜੀ ਜੀ।
ਜੀ।
ਇਹਦਾ ਆ ਇੱਕ ਇੱਥੇ ਬਰ- ਮਗਰ ਕੋ ਕਮਰੇ ਜਾਂ ਕੋਈ ਬਰਾਂਡੇ ਸੀ, ਸਾਰਾ ਕੁਝ ਸੀ।
ਜੇ ਉਹ ਮੀਂਹ ਮੀਂਹ ਦੇ ਪੈਣ ਕਾਰਨ ਹੀ ਵੀ ਜਾਣੀ ਗੁਰੂ ਘਰ ਰੱਖਣਾ
ਬਿਲਕੁਲ ਬਿਲਕੁਲ।
ਹਾਂ, ਉਹ ਤਾਂ ਇਹ ਵੀ ਮਾਲਕ ਹੀ ਮਾ- ਮਾਲਕ ਨੇ ਉੱਤੋਂ
ਪਿਆ, ਤੇ ਉਹਦੇ ਨਾਲ ਵੀਡੀਓ ਜਾਣੀ ਜਿਹੜੀਆਂ ਫੋਟੋ ਸੀ ਬਹੁਤ ਜ਼ਿਆਦਾ ਵਾਇਰਲ ਹੋਈਆਂ।
ਪੂਰੀ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਣ ਦਾ ਇਹੀ ਕਾਰਨ ਸੀਗਾ।
ਮ- ਮਾਲਕ ਨੇ ਉੱਤੋਂ ਵਰਸ਼ਾ ਕਰਦੇ ਵੀ। ਹਾਂ
ਜੀ
ਬਾਕੀ ਉਹ ਪਰਮਾਤਮਾ ਅੱਲਾਹ ਪਾਕ ਆਪ ਜਾਣਦਾ ਹੈਗਾ ਵੀ ਕਿਸ ਤਰ੍ਹਾਂ
ਹਾਂ
ਜੀ ਜੀ ਜੀ
ਇਹਨਾਂ ਨੂੰ ਸਪੋਰਟ ਦਿੱਤੀ ਜਾਵੇ, ਮਸਜਿਦ ਦੀ ਬਣਾਈ ਜਾਵੇ।
ਜੀ
ਤੇ ਉਹਨੇ ਆਪਦੀ ਰਹਿਮਤ ਦੀ ਬਾਰਿਸ਼ ਕੀਤੀ ਅਸਲ ਭਾਊ ਉਹ।
ਜੀ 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 ਸਹੀ ਹੈ।
ਜੇ ਦੇਖਿਆ ਜਾਵੇ ਇਸ ਤਰ੍ਹਾਂ ਤਾਂ ਇੱਥੇ ਇੱਥੇ ਅਗਰ ਪ੍ਰੋਗਰਾਮ ਹੁੰਦਾ ਤਾਂ ਕੁਝ ਵੀ ਨਹੀਂ ਹੋਣਾ ਸੀ।
ਕੁਛ ਵੀ ਨਹੀਂ ਸੀ ਹੋਣਾ, ਸਹੀ ਹੈ।
ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈ ਆ, ਵੱਡੇ ਵੱਡੇ ਚੈਨਲਾਂ ਤੇ B B C news, Prime Asia, Canada ਤੱਕ, ਜਿੰਨੇ ਕੈਨੇਡਾ ਦੇ ਵਿੱਚ ਜਾਂ ਬਾਹਰਲੇ ਐਨ ਆਰ I ਵੀਰ ਬੈਠੇ ਆ ਉਹਨਾਂ ਤੱਕ ਖਬਰ ਪਹੁੰਚੀ।
ਜੀ। ਜੀ। ਜੀ।
ਤਾਂ ਮਸਜਿਦ ਲਈ ਬਹੁਤ ਜ਼ਿਆਦਾ ਚੰਦਾ ਇਕੱਠਾ ਹੋਇਆ।
ਜੀ, ਉਹਨਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ, ਉਹਦੇ ਨਾਲ ਹੀ ਇਹ ਜਲਦੀ ਹੋ ਗਈ ਆਪਣੀ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੀਰੇ।
ਹੁਣ ਆਪਣਾ ਇਹਦਾ ਕੀ ਰਹਿੰਦਾ ਹਾਲੇ, ਕੀ ਸੇਵਾ ਰਹਿੰਦੀ?
ਪਾਉ ਪੰਦਰਾਂ ਸੋਲਾਂ ਲੱਖ ਰੁਪਇਆ ਸਾਨੂੰ ਮੰਨ ਕੇ ਚੱਲੋ ਵੀ ਤੂੰ ਅੱਠ ਨੌ ਮਹੀਨਿਆਂ 'ਚ ਇਕੱਠਾ ਹੋ ਗਿਆ ਐਨ ਆਰ I ਵੀਰਾਂ ਨੇ ਪਿੰਡ ਦੇ ਮਤਲਬ ਕਿ ਪਿੰਡ ਦੇ ਸਹਿਯੋਗ ਦੇ ਨਾਲ।
ਅੱਛਾ, ਠੀਕ ਆ
ਹੁਣ ਭਾਊ ਇੱਕ ਤਾਂ ਮਸਜਿਦ ਦਾ ਮੇਨ ਕੰਮ ਜੋੜੀਆਂ ਦਾ ਤਾਂ ਹੋ ਚੁੱਕਿਆ ਗਾ, ਇੱਕ ਤਾਂ ਪੱਥਰ ਇਹਦਾ ਲਾਉਣ ਵਾਲਾ, ਤੇ ਚਾਰ ਮੀਨਾਰ ਆ ਮਸਜਿਦ ਦੇ, ਤੁਸੀਂ ਦੇਖਿਓ ਹੋਣਾ ਵੀਡੀਓ ਦੇਖੋਗੇ, ਇਹ ਚਾਰ ਮੀਨਾਰ ਦਿੱਤੇ ਹੋਏ ਆ ਮਸਜਿਦ ਦੇ, ਉਹ ਕੰਮ ਪੈਂਡਿੰਗ ਪਿਆ ਹੈਗਾ।
ਜੀ। ਠੀਕ ਆ। ਓਕੇ, ਹਾਂਜੀ ਹਾਂਜੀ। ਜੀ। ਠੀਕ ਆ,
ਤੇ ਬਸ ਇਹੀ ਨਗਰ ਨਿਵਾਸੀਆਂ ਦੇ ਅੱਗੇ ਕੁਛ ਨਹੀਂ ਬਈ, ਇਹ ਸਭ ਚੀਜ਼ਾਂ ਪੂਰੀਆਂ ਹੋ ਜਾਂਦੀਆਂ ਨੇ।
ਪੂਰੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ।
ਲਓ ਜੀ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤੁਸੀਂ ਸੇਵਾ ਕਰ ਸਕਦੇ ਹੋ। ਐਨ ਆਰ I ਵੀਰ ਵੀ ਸੇਵਾ ਕਰਨ ਤੇ ਪਿੰਡ ਵਾਸੀਆਂ ਦਾ ਪਹਿਲਾਂ ਵੀ ਬਹੁਤ ਜ਼ਿਆਦਾ ਸਹਿਯੋਗ ਆ ਤੇ ਹੁਣ ਵੀ ਵੱਧ ਚੜ੍ਹ ਕੇ ਬਈ ਜਰੂਰ ਸਪੋਰਟ ਕਰੋ, ਸਹਿਯੋਗ ਦਿਓ। ਤੇ ਸਾਡੇ ਪਿੰਡ 'ਚ ਬਹੁਤ ਵਧੀਆ ਭਾਈਚਾਰਕ ਸਾਂਝ ਆ ਤੇ ਬਹੁਤ ਵੀਰਾਂ ਦਾ, ਲੋਕਾਂ ਦਾ, ਪਿੰਡ ਵਾਸੀਆਂ ਦਾ ਸਹਿਯੋਗ ਆ ਬਈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ।